ਜੇ ਕਿਹਨੂੰ ਕਹੀਦਾ ਭਾਈ ਅਮਰਤ ਸ਼ਕਲਾ ਨਹੀਂ ਬਾਬਾ ਜੀ ਅੰਦਰ ਸਾਫ ਚਾਹੀਦਾ ਆਖੋ ਸਤਨਾਮ ਵੀ ਤੂੰ ਸਰਫ ਪੀਨੇ ਰੋ ਜਾ ਹੈ ਨਹੀਂ ਬਾਬਾ ਜੀ ਜੇ ਕਿਹਨੂੰ ਕਿਹਦਾ ਦਾੜਾ ਰੱਖਲਾ ਉਹ ਗੁਰੂ ਦੀ ਮੋਹਰ ਆ ਉਹ ਨਹੀਂ ਬਾਬਾ ਜੀ ਜਿੰਨਾ ਰੱਖਿਓ ਨਾ ਕਿਹੜਾ ਰੰਗ ਲਾਦੇ ਸਵਾਲ ਲੱਗੋ ਐਡਾ ਘੜ ਕੇ ਰੱਖਦੇ ਨਾ ਆਖੋ ਸਤਨਾਮ ਗੱਲ ਪੁੰਝੇ ਨਹੀਂ ਡਿੱਗਣ ਦਿੰਦੇ ਬਸ ਕੀ ਕੀ ਅਸਰ ਕਰੇਗਾ ਕੋਈ ਮੰਨਣ ਤੇ ਕੋਈ ਤਿਆਰ ਨਹੀਂ ਤੇ ਜਿੰਨਾ ਚਿਰ ਮੰਨਦੇ ਨਹੀਂ ਹਮਾਰਾ ਸਹਿਬ ਕਹਿੰਦੇ ਉਹਨਾਂ ਚਿਰ ਖੁਵਾਰੀ ਹੋਣੀ ਐ ਤੇ ਪਾਦਸ਼ਾਹ ਤਰਸ ਤਾਂ ਕਰਨਗੇ ਖੁਦ ਖੁਦਾਏ ਨੇ ਸਰਬੰਸ ਵਾਰਿਆ ਖੰਡੇ ਬਾਟੇ ਦਾ ਅਮਰਤਾਬ ਛਕਿਆ ਤੇ ਛਕੌਣ ਤੋਂ ਬਾਅਦ ਇਹ ਵੀ ਬਚਨ ਕਹਤੇ ਰੈਤ ਪਿਆਰੀ ਮੁਝ ਕੋ ਸਾਡੀ ਵੀ ਮਾਰਨ ਨੇ ਛੇਲ ਲਾਈ ਇਹ ਨਹੀਂ ਵੀ ਮੈਂ ਅਮਰਤਸ਼ਕ ਲਿਆਵਾ ਚੋਲਾ ਪਾ ਲਿਆ ਹੱਥ 'ਚ ਸ਼ਰੀ ਸਾਬ ਫੜ ਲਈ ਤੇ 15 ਬੰਦੇ ਮੇਰੇ ਨਾਲ ਐ ਮੈਨੂੰ ਵੀ ਬਾਜਾਂ ਵਾਲੇ ਨੇ ਕਹਿਤਾ ਜੇ ਕਰਤੂਤ ਪੱਲੇ ਨਾ ਹੋਈ ਤੇ